ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਚਾਹਲ ਹੈ ਤੇ ਮੈਂ ਸੁਣ ਰਿਹਾ ਸੀਗਾ ਵੀ ਤੁਸੀਂ ਆਪਣੇ ਪੈਦਲ ਯਾਤਰਾ ਕਰ ਰਹੇ ਹੋ ਪੰਜ ਤਖ਼ਤ ਸਾਹਿਬਾਨਾਂ ਦੀ ਜੀ।
ਹਾਂਜੀ ਹਾਂਜੀ ਬਾਬਾ ਜੀ, ਹਾਂਜੀ ਹਾਂਜੀ, ਕਰ ਰਹੇ ਜੀ, ਕਰ ਰਹੇ ਜੀ।
ਅੱਛਾ, ਥੋੜ੍ਹਾ ਜਿਹਾ ਦੱਸੋਗੇ ਪਿਛੋਕੜ ਆਪਣਾ, ਪੰਜਾਬ ਤੋਂ ਕਿਸ ਜ਼ਿਲ੍ਹੇ ਨਾਲ ਸੰਬੰਧਿਤ ਹੈ, ਕਿਹੜਾ ਇਲਾਕਾ ਤੁਹਾਡਾ?
ਮੇਰਾ ਜੀ ਜ਼ਿਲ੍ਹਾ ਲੁਧਿਆਣਾ ਜੀ ਤੇ ਰਾੜਾ ਸਾਹਿਬ ਨੀਅਰ ਜੀ, ਬਲੌਰ ਨੀਅਰ ਪਿੰਡ ਮੇਰਾ ਗੋਸਲ ਜੀ।
ਪਿੰਡ ਗੋਸਲ ਨੇੜੇ ਰਾੜਾ ਸਾਹਿਬ ਤੋਂ ਤੁਸੀਂ ਹੈਗੇ ਹੋ।
ਹਾਂ, ਹਾਂਜੀ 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 ਹਾਂਜੀ।
ਅੱਛਾ, ਤੁਹਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਆਇਆ ਵੀ ਮੈਂ ਪੰਜ ਤਖ਼ਤ ਸਾਹਿਬਾਨਾਂ ਦੀ ਯਾਤਰਾ ਕਰਾਂ?
ਮਨ ਦੇ ਵਿੱਚ ਬਾਬਾ ਜੀ ਮੈਂ ਨਾ ਸਿਗਰਟਾਂ ਪੀਂਦਾ ਹੁੰਦਾ ਸੀ ਤਕਰੀਬਨ ਅੱਜ ਤੋਂ 4 ਕੁ ਮਹੀਨੇ ਪਹਿਲਾਂ ਜੀ।
ਜੀ।
ਤੇ ਮੈਂ ਸੁੱਕੇ ਵਾਲੀਆਂ ਸਿਗਰਟਾਂ ਪੀਂਦਾ ਸੀਗਾ ਜੀ।
ਜੀ।
ਤੇ ਫਿਰ ਮੇਰੀ ਮੰਮੀ ਨੂੰ ਕਿਤੇ ਪਤਾ ਲੱਗਿਆ ਜੀ,
ਹੂੰ।
ਤੇ ਮੰਮਾ ਰੋਣ ਲੱਗ ਗਏ ਜੀ।
ਜੀ।
ਤੇ ਫਿਰ ਮੇਰੇ ਮਨ ਚ ਆਇਆ, ਮੇਰੇ ਮੰਮਾ ਕਹਿੰਦੇ ਨਾ ਵੀ ਗੁਰਦੁਆਰਾ ਸਾਹਿਬ ਜਾ ਕੇ ਆ ਜੀ।
ਜੀ।
ਤੇ ਫਿਰ ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਜੀ। ਬਸ ਫਿਰ ਮੈਂ ਬਾਬਾ ਜੀ ਦੀ, ਆਪਣੇ ਬਾਬਾ ਜੰਗ ਸਿੰਘ ਜੀ ਨੇ ਤਕਰੀਬਨ ਆਪਣੇ ਨਿਹੰਗ ਸਿੰਘ ਜੀ, ਤੇ ਉਹਨਾਂ ਦੀ ਮੈਂ ਕਥਾ ਸੁਣੀ ਜਾਂਦਾ ਸੀਗਾ ਜੀ ਪਿਆ, ਹੈੱਡਫੋਨ ਲਾਏ ਹੋਏ ਸੀ, ਰਾਤ ਦੇ ਤਕਰੀਬਨ 11 ਵਜੇ ਹੋਏ ਸੀਗੇ ਜੀ।
ਜੀ। ਜੀ। ਜੀ।
ਤੇ ਉਹ ਕਥਾ ਵਿੱਚ ਸੁਣਾ ਰਹੇ ਸੀ, ਕਹਿੰਦੇ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਜੀ 60 ਸਾਲ ਤੋਂ ਪਹਿਲਾਂ ਪਹਿਲਾਂ ਆਪਣੇ ਪੰਜੇ ਤਖਤਾਂ ਦੇ ਆਪਣੇ ਸਿੱਖ ਨੂੰ ਉਡੀਕਦੇ ਨੇ ਜੀ।
ਜੀ।
ਤੇ ਫਿਰ ਬਾਬਾ ਜੀ ਮੇਰੇ ਮਨ ਚ ਆਇਆ, ਮੈਂ ਕਿਹਾ ਚਲੋ ਵੀ ਆਪਾਂ ਪੈਦਲ ਹੀ ਚੱਲਦੇ ਹਾਂ ਜੀ।
ਹੂੰ।
ਪਹਿਲਾਂ ਤਾਂ ਚਲੋ ਡਰ ਜਿਹਾ ਲੱਗਿਆ ਵੀ ਹਨਾ ਵੀ ਰਸਤੇ 'ਚ ਕੋਈ ਚੱਕਰ ਚੱਕਰ ਨਾ ਪੈ ਜਾਵੇ ਹਨਾ ਜੀ।
ਜੀ।
ਤੇ ਫਿਰ ਮੈਂ ਸਵੇਰੇ ਸਾਝਰੇ ਮੇਰੀ ਮੰਮਾ ਵੀ ਮੈਨੂੰ ਸਪੋਰਟ ਕਰਨ ਲੱਗ ਗਏ, ਡੈਡੀ ਵੀ ਸਪੋਰਟ ਕਰਨ ਲੱਗ ਗਏ ਹਨਾ ਜੀ, ਚਲੋ ਮੁੰਡਾ ਚੰਗੇ ਰਾਹ ਚੱਲ ਪਿਆ ਹਨਾ ਜੀ।
ਜੀ।
ਤੇ ਤਕਰੀਬਨ ਫਿਰ ਮੈਂ 11 ਦਸੰਬਰ ਨੂੰ ਮੈਂ ਘਰੋਂ ਚਾਲਾ ਪਾਇਆ ਜੀ ਹਰਿਮੰਦਰ ਸਾਹਿਬ ਨੂੰ ਜੀ।
ਜੀ।
ਤੇ ਹਰਿਮੰਦਰ ਸਾਹਿਬ ਨੂੰ ਚਾਲਾ ਪਾਇਆ ਜੀ, ਮੈਂ 5-6 ਦਿਨਾਂ 'ਚ ਹਰਿਮੰਦਰ ਸਾਹਿਬ ਪਹੁੰਚ ਗਿਆ ਸੀਗਾ ਜੀ।
ਤੇ ਰਾੜਾ ਸਾਹਿਬ ਦੇ ਕੋਲੋਂ ਚੱਲ ਕੇ ਤੁਸੀਂ ਆਪਣੇ ਪਿੰਡ ਤੋਂ ਹਰਿਮੰਦਰ ਸਾਹਿਬ ਦੇ ਲਈ ਚਾਲੇ ਪਾਏ ਪਹਿਲਾਂ।
ਤੇ ਹਾਂਜੀ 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 ਹਾਂਜੀ।
ਹੂੰ।
ਤੇ ਹਰਿਮੰਦਰ ਸਾਹਿਬ ਤੋਂ ਫਿਰ ਮੈਂ ਅਨੰਦਪੁਰ ਸਾਹਿਬ ਗਿਆ ਜੀ।
ਜੀ।
ਤੇ ਅਨੰਦਪੁਰ ਸਾਹਿਬ ਤੋਂ ਮੈਂ ਹੁੰਦਾ ਹੋਇਆ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ।
ਹੂੰ।
ਤੇ ਉੱਥੇ ਸਾਡੇ ਨਾ ਜੀ ਬੇਰ ਤੋਂ, ਪਿੰਡ ਬੇਰ ਤੋਂ ਨਾ ਲੰਗਰ ਲਾਉਂਦੇ ਹੁੰਦੇ ਨੇ ਜੀ।
ਜੀ।
ਤੇ ਉੱਥੇ ਸਾਡੇ ਵੀਰ ਹੋਣੀ, ਮੱਖਣ ਹੋਣੀ ਸਾਰੇ ਤੇ ਨਾ ਆਪਣੇ ਪਿੰਡੋਂ ਸੇਵਾ ਕਰ ਦਿੰਦੇ ਨੇ ਜੀ।
ਜੀ।
ਤੇ ਫਿਰ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਸੀਂ ਸਾਡੇ ਕੋਲ ਵੀ ਸੇਵਾ ਕਰਕੇ ਜਾਓ, ਫਿਰ ਮੈਂ ਉੱਥੇ ਗਿਆ ਜੀ।
ਜੀ।
ਤੇ ਉੱਥੋਂ ਫਿਰ ਮੈਂ ਸੇਵਾ ਕੀਤੀ 3-4 ਦਿਨ ਜੀ ਲਗਾਤਾਰ।
ਹਾਂਜੀ।
ਤੇ ਫਿਰ ਉੱਥੋਂ ਫਿਰ ਮੈਂ ਘਰੇ ਆਇਆ ਜੀ। ਫਿਰ ਮੈਂ ਆਪਦਾ ਸਮਾਨ ਆਰਡਰ ਕੀਤਾ ਜੀ, ਸਲੀਪਿੰਗ ਬੈਗ। ਮੈਨੂੰ ਪਤਾ ਸੀ ਵੀ ਹੁਣ ਹਜ਼ੂਰ ਸਾਹਿਬ ਨੂੰ ਜਾਣਾ ਹੈ ਨਾ ਜੀ, ਵੀ ਟੈਂਟ ਟੁੰਟ ਦੀ ਜ਼ਰੂਰਤ ਪੈਣੀ ਆ।
ਹੂੰ। ਬਿਲਕੁਲ।
ਤੇ ਫਿਰ ਉਹਦੇ ਕਰਕੇ ਮੈਂ 2-4 ਦਿਨ ਲੇਟ ਹੋਇਆ ਜੀ। ਤੇ ਫਿਰ ਮੈਂ 30 ਤਰੀਕ ਨੂੰ ਚਾਲਾ ਪਾਇਆ, ਸਮਾਨ ਆਇਆ ਜੀ ਮੇਰਾ।
ਹੂੰ।
ਤੇ ਫਿਰ ਮੈਂ ਨਹੀਂ, 20 ਦਸੰਬਰ ਨੂੰ ਨਹੀਂ, 20 ਜਨਵਰੀ ਨੂੰ ਜੀ।
30 ਦਸੰਬਰ ਨੂੰ ਤੁਸੀਂ? ਓਕੇ, ਠੀਕ ਹੈ।
ਹਾਂਜੀ, 20 ਜਨਵਰੀ ਨੂੰ ਮੈਂ ਚਾਲਾ ਪਾਇਆ ਜੀ।
ਹੂੰ
ਤੇ ਮਨ ਡੋਲਣ ਲੱਗ ਗਿਆ ਸੀਗਾ ਜੀ ਪਿੱਛੇ ਜੀ। ਫਿਰ ਤਕਰੀਬਨ ਮੈਨੂੰ ਵੈਸੇ ਆ ਮੁੰਡਾ ਵੀਡੀਓ ਦੇਖਦਾ ਸੀਗਾ ਜੀ, ਗੋਨੇ ਵਾਲੇ ਪਿੰਡ ਤੋਂ ਅਮਨਾ ਮੁੰਡਾ ਜੀ।
ਹੂੰ ਜੀ, ਹਾਂਜੀ।
ਤੇ ਮੈਨੂੰ ਮੈਸੇਜ ਆਇਆ, ਮੈਨੂੰ ਕਹਿੰਦਾ ਵੀਰੇ ਮੈਂ ਤੁਹਾਡੇ ਨਾਲ ਜਾਣਾ। ਮੈਂ ਕਿਹਾ ਵੀਰੇ ਮਨ ਬਣਾ ਲਓ, ਜੇ ਤੁਰ ਸਕੋਗੇ ਵੀ ਤੁਸੀਂ ਆ ਜਾਓ, ਕੋਈ ਚੱਕਰ ਨਹੀਂ ਹੈ ਨਾ ਜੀ।
ਅੱਛਾ, ਹੁਣ ਤੁਸੀਂ ਦੋ ਸਿੰਘ ਤੁਸੀਂ ਜਾ ਰਹੇ ਹੋ?
ਨਹੀਂ, ਤਿੰਨ ਆ ਜੀ, ਤਿੰਨ ਆ ਜੀ, ਤਿੰਨ ਆ ਜੀ।
ਅੱਛਾ, ਹੁਣ ਤਿੰਨ ਹੋ। ਆਪਣਾ ਥੋੜਾ ਜਿਹਾ ਨਾਮ ਦੱਸ ਦਿਓ ਤੇ ਨਾਲ ਬਾਕੀ ਦੇ ਸਿੰਘਾਂ ਦਾ ਦੱਸ ਦਿਓ।
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਹੂੰ।
ਤੇ ਇੱਕ ਮੁੰਡਾ ਅੱਜ ਹੀ ਰਲਿਆ ਜੀ, ਉਹ ਪਟਿਆਲੇ ਤੋਂ, ਉਹਦਾ ਸ਼ਾਇਦ ਮੈਨੂੰ ਨਾਂ ਨਹੀਂ ਪਤਾ ਹੈਗਾ ਜੀ।
ਅੱਛਾ, ਅੱਜ ਹੀ ਤੁਹਾਡੇ ਨਾਲ ਰਲਿਆ।
ਤੇ ਉਹ ਹਾਂਜੀ, ਉਹ ਅੱਜ ਹੀ ਰਲਿਆ ਜੀ। ਤੇ ਉਹ ਸਾਈਕਲ ਤੇ ਸੀਗਾ, ਉਹਦਾ ਵੀ ਵੀਰ ਦਾ ਮੈਨੂੰ ਫੋਨ ਹੀ ਆਇਆ ਸੀ।
ਹੂੰ।
ਪਹਿਲਾਂ ਤਾਂ ਮੈਂ ਤੁਹਾਨੂੰ ਇਹੀ ਦੱਸਦਾ ਵੀਰ ਦਾ ਨਾ, ਦਿੱਲੀ ਮੈਂ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਜਾ ਕੇ ਵੀਡੀਓ ਪਾਈ ਸੀਗੀ ਜੀ,
ਅੱਛਾ।
ਵੀ ਮੈਂ ਅੱਜ ਇੱਥੇ ਪਹੁੰਚ ਚੁੱਕਿਆ, ਵੀ ਇੱਥੋਂ ਮੈਂ ਕੱਲ੍ਹ ਨੂੰ ਚੱਲਣਾ ਪਾਊਂਗਾ ਜੀ।
ਹੂੰ ਹੂੰ ਹੂੰ।
ਤੇ ਅਮਨਦੀਪ ਸਿੰਘ ਦਾ ਮੈਨੂੰ ਫੋਨ ਆਉਂਦਾ, ਮੈਨੂੰ ਕਹਿੰਦੇ ਵੀਰੇ ਵੀ ਅਸੀਂ ਨਾਲ ਜਾਣਾ। ਮੈਂ ਕਿਹਾ ਦੇਖ ਲਓ ਵੀਰੇ ਜੇ ਤੁਰ ਸਕੋਗੇ ਤਾਂ ਆ ਜਾਓ ਤੁਸੀਂ।
ਅੱਛਾ, ਇਹ ਫਿਰ ਤੁਹਾਨੂੰ ਪੰਜਾਬ 'ਚ ਅਮਨ ਉਹਨਾਂ ਦਾ ਮੇਲ ਹੋ ਜਾਂਦਾ ਜਾਂ ਫਿਰ ਇਹ ਵੀ ਰਸਤੇ 'ਚ ਮਿਲਦੇ ਨੇ?
ਨਹੀਂ, ਇਹ ਮੈਨੂੰ ਨਾ ਬਠਿੰਡੇ ਤੋਂ ਤਕਰੀਬਨ ਦਿੱਲੀ ਪਹੁੰਚੇ ਜੀ ਮੇਰੇ ਕੋਲ ਟ੍ਰੇਨ ਕਰਕੇ।
ਅੱਛਾ, ਜਦੋਂ ਤੁਸੀਂ ਫਿਰ ਦਿੱਲੀ ਜਦੋਂ ਵੀਡੀਓ ਪਾਉਂਦੇ ਹੋ ਤੁਸੀਂ ਤਾਂ ਦੱਸ ਦਿਓ।
ਹਾਂਜੀ, ਮੈਂ 10 ਦਿਨਾਂ ਦੇ ਵਿੱਚ ਆਪਣੇ ਪਿੰਡੋਂ ਦਿੱਲੀ ਪਹੁੰਚਿਆ ਸੀਗਾ ਜੀ।
ਅੱਛਾ।
ਹਾਂਜੀ, ਮੈਂ ਵੀਡੀਓ ਪਾਉਂਦਾ ਗਿਆ ਸੀ ਜੀ, ਸੰਗਤ ਵੀ ਬਹੁਤ ਹੈਲਪ ਕਰਦੀ ਸੀ ਰਸਤੇ 'ਚ ਜੀ।
ਹੂੰ ਹੂੰ
ਤੇ ਉਸ ਤੋਂ ਬਾਅਦ ਜੀ ਫਿਰ ਮੈਨੂੰ ਵੀਰੇ ਦਾ ਫੋਨ ਆਇਆ, ਵੀਰਾ ਕਹਿੰਦਾ ਮੈਨੂੰ ਸਵੇਰੇ ਲੈ ਕੇ ਚੱਲੋ ਨਾਲ। ਮੈਂ ਕਿਹਾ ਚਲੋ ਅੱਜ ਕੋਈ ਚੱਕਰ ਨਹੀਂ ਹੈ ਨਾ ਜੀ।
ਹੂੰ।
ਤੇ ਫਿਰ ਵੀਰਾ ਮੈਨੂੰ ਆ ਗਿਆ ਸੀ ਨਾਲ ਤੇ ਮਿਲ ਗਿਆ ਸੀਗਾ ਜੀ। ਫਿਰ ਸਾਡੇ ਦੋਨਾਂ ਦਾ ਸਾਥ ਬਣ ਗਿਆ ਜੀ।
ਜੀ
ਤੇ ਅੱਜ ਤਕਰੀਬਨ ਦੂਜੇ ਮੁੰਡੇ ਦਾ ਸਾਨੂੰ 10 ਦਿਨ ਪਹਿਲਾਂ ਫੋਨ ਆਇਆ ਸੀਗਾ ਜੀ।
ਜੀ।
ਉਹ ਕਹਿੰਦਾ ਵੀਰੇ ਮੈਂ ਤੁਹਾਡੇ ਨਾਲ ਜਾਣਾ। ਮੈਂ ਕਿਹਾ ਵੀਰੇ ਹੁਣ ਤਾਂ ਅਸੀਂ ਕਾਫੀ ਦੂਰ ਲੰਘ ਗਏ ਨਾ ਜੀ।
ਹੂੰ ਹੂੰ ਹੂੰ।
ਤੇ ਵੀਰਾ ਕਹਿੰਦਾ ਨਹੀਂ ਵੀ ਚਲੋ ਕੋਈ ਚੱਕਰ ਨਹੀਂ, ਮੈਂ ਸਾਈਕਲ ਚੱਕਦਾ, ਮੈਂ ਸਾਈਕਲ ਤੇ ਆਉਣਾ।
ਅੱਛਾ, ਪਟਿਆਲੇ ਤੋਂ ਸਾਈਕਲ ਤੇ।
ਤੇ ਹਾਂਜੀ। ਤੇ ਇਹਨਾਂ ਦਾ ਮੁੰਡੇ ਦਾ ਨਾ ਮਕੈਨਿਕ ਦਾ ਕੰਮ ਹੈ ਜੀ, ਗੱਡੀਆਂ ਗੁੱਡੀਆਂ ਦੀ ਰਿਪੇਅਰ ਕਰਦੇ ਨੇ ਜੀ।
ਹੂੰ। ਜੀ।
ਹਾਂਜੀ, ਤੇ ਆਪਦਾ ਕੰਮ ਛੱਡ ਕੇ ਫਿਰ ਇਹ ਮੇਰੇ ਕੋਲ ਪਹੁੰਚੇ ਜੀ ਅੱਜ।
ਹੂੰ।
ਤੇ ਅੱਜ ਅਸੀਂ ਸੀਗੇ ਤਕਰੀਬਨ ਆਪਣੇ ਸ਼ਿਵਪੁਰੀ ਤੋਂ ਤਕਰੀਬਨ 100 ਕਿਲੋਮੀਟਰ ਅੱਗੇ ਹੈ ਜੀ।
ਸ਼ਿਵਪੁਰੀ ਤੋਂ ਅੱਗੇ ਹੋ। ਅੱਛਾ, ਮੈਨੂੰ ਥੋੜਾ ਜਿਹਾ ਹੋਰ ਦੱਸਿਓ ਇਹਦੇ ਵਿੱਚ ਜਸਪ੍ਰੀਤ ਜੀ, ਵੀ ਇਹ ਜਿਹੜਾ ਤੁਸੀਂ ਹੁਣ ਜਿੱਦਾਂ ਸਫ਼ਰ ਸ਼ੁਰੂ ਕੀਤਾ ਹੋਇਆ, ਹਾਂ, ਜਿੱਦਾਂ ਤੁਸੀਂ ਦੱਸਿਆ ਵੀ ਫਤਿਹਗੜ੍ਹ ਸਾਹਿਬ ਹੋਏ ਤੇ ਚਮਕੌਰ ਸਾਹਿਬ ਤੇ ਅਨੰਦਪੁਰ ਸਾਹਿਬ ਤੇ ਆਪਣਾ ਤੁਸੀਂ ਆਪਣਾ ਅੰਮ੍ਰਿਤਸਰ ਸਾਹਿਬ ਤੋਂ ਇਹ ਸਾਰਾ ਸ਼ੁਰੂਆਤ ਕੀਤੀ ਹੈ।
ਹਾਂਜੀ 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 ਹਾਂਜੀ
ਤੇ ਪਹਿਲਾਂ ਜਿੱਦਾਂ ਤੁਸੀਂ ਦੱਸਿਆ ਆਪਣਾ ਪਿਛੋਕੜ ਵੀ ਦੱਸਿਆ ਵੀ ਜਿਸ ਤਰ੍ਹਾਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਜਿਹੜਾ ਤੁਹਾਡੇ ਮਨ ਨੂੰ ਜਿਹੜੀ ਇੱਕ ਵੱਡੀ ਸੱਟ ਲੱਗੀ ਹੈ, ਵੀ ਜਿਹੜਾ ਤੁਸੀਂ ਤੁਹਾਡੇ ਨਸ਼ੇ ਦੀ ਲਤ ਸੀ ਜਿਹੜੀ ਉਹਨੂੰ ਤੁਸੀਂ ਤਿਆਗਿਆ ਤੇ ਉਸ ਤੋਂ ਬਾਅਦ ਤੁਸੀਂ ਆਪਣਾ ਤੁਰੇ ਹੋ ਸਿੱਧੇ ਰਾਹ ਦੇ ਉੱਤੇ।
ਹਾਂਜੀ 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 ਹਾਂਜੀ
ਤੇ ਇਸ ਦੌਰਾਨ ਤੁਹਾਨੂੰ ਬਹੁਤ ਸਾਰੇ ਲੋਕਾਂ ਦਾ ਮੇਲ ਹੋਇਆ ਹੋਣਾ, ਬਹੁਤ ਸਾਰਿਆਂ ਨੇ ਚੰਗਾ ਕਿਹਾ ਹੋਣਾ, ਕਿਸੇ ਨੇ ਕਹਿਣਾ ਕਿਹੜੇ ਰਾਹ ਪੈ ਗਿਆ ਯਾਰ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਕਿਸ ਤਰ੍ਹਾਂ ਤੁਹਾਨੂੰ ਸ਼ੁਰੂਆਤ ਕਿਸ ਤਰ੍ਹਾਂ ਹੁੰਦੀ ਹੈ ਤੁਹਾਡੀ?
ਮੇਰੀ ਸ਼ੁਰੂਆਤ ਹੋਈ ਸੀਗੀ ਜੀ ਪਿੰਡ 'ਚ ਹੀ, ਹੈ ਨਾ ਜੀ।
ਹੂੰ।
ਤੇ ਪਿੰਡ 'ਚ ਹੀ ਮੈਂ ਮਾੜਾ ਮੋਟਾ ਚਲੋ ਮੂੰਹ ਮਾਰਨ ਲੱਗ ਗਿਆ ਸੀ। ਮੇਰੇ ਮੰਮੀ ਪਾਪਾ ਜੀ ਗੁਰਸਿੱਖ ਨੇ ਜੀ।
ਜੀ।
ਤੇ ਫਿਰ ਮੈਂ ਨਾ ਜੀ ਤਕਰੀਬਨ ਮੈਂ ਬੁਲਟ ਸੀਗਾ ਮੇਰੇ ਕੋਲ, ਮੈਂ ਚੱਕਣਾ, ਮੈਂ ਸਿੱਧਾ ਹਿਮਾਚਲ ਚਲੇ ਜਾਂਦਾ ਸੀ, ਮੈਂ ਉੱਥੋਂ ਖਰੀਦ ਕੇ ਲਿਆਉਂਦਾ ਹੁੰਦਾ ਸੀ ਸੁੱਖਾ ਜੀ।
ਅੱਛਾ।
ਮੈਂ ਪੀਣਾ ਜੀ ਫਿਰ, ਹਾਂਜੀ ਮੈਂ ਪੀਣਾ। ਫਿਰ ਮੈਨੂੰ ਐਂ ਹੋਇਆ, ਮੈਂ ਕਿਹਾ ਵੀ ਚਲੋ, ਜਦੋਂ ਮੰਮਾ ਰੋਣ ਲੱਗੇ ਜੀ, ਤੇ ਮੰਮਾ ਕਹਿੰਦੇ ਵੀ ਨਹੀਂ ਵੀ ਹੁਣ ਤੂੰ ਵੀ ਹਨਾ ਵੀ ਤੂੰ ਚੰਗੇ ਰਾਹ ਪੈ, ਵੀ ਨਹੀਂ ਵੀ ਤੂੰ ਹੁਣ ਹਨਾ ਵੀ, ਮੰਮਾ ਰੋਣ ਲੱਗ ਗਏ ਜੀ ਕਾਫੀ ਜੀ।
ਹੂੰ ਹੂੰ ਹੂੰ
ਫਿਰ ਮੈਂ ਤਕਰੀਬਨ ਇੱਕ ਮਹੀਨਾ ਤਾਂ ਆਪਣੇ ਰਾੜਾ ਸਾਹਿਬ ਗੁਰਦੁਆਰਾ ਸੰਤ ਬਾਬਾ ਈਸਰ ਸਿੰਘ ਜੀ ਦੇ ਉੱਥੇ ਤੁਰ ਕੇ ਜਾਂਦਾ ਰਿਹਾ ਜੀ ਪੈਦਲ, ਮੈਂ ਹਰੇਕ ਸੰਡੇ ਜਾਂਦਾ ਹੁੰਦਾ ਸੀ, ਸੇਵਾ ਕਰਕੇ ਆਉਂਦਾ ਹੁੰਦਾ ਸੀ।
ਜੀ। ਹੂੰ।
ਫਿਰ ਇਹੋ ਜਿਹਾ ਮਨ ਮੁੜਿਆ ਜੀ, ਬਸ ਫਿਰ ਤਾਂ ਜੀ ਇੱਧਰ ਨੂੰ ਚੱਲ ਪਏ, ਗੁਰਸਿੱਖੀ ਵੱਲ ਨੂੰ ਹੋ ਗਏ ਜੀ। ਫਿਰ ਹੁਣ ਤੱਕ ਜੀ ਆਪਾਂ ਜਮਾ ਸੈੱਟ ਆ ਜੀ।
ਅੱਛਾ, ਇੱਕ ਥੋੜਾ ਜਿਹਾ ਹੋਰ ਮੈਨੂੰ ਦੱਸਿਓ ਵੀ ਉਸ ਟਾਈਮ ਤੱਕ ਤੁਹਾਡਾ ਮਨ ਸੀਗਾ ਇਸ ਪਾਸੇ ਨੂੰ ਆਉਣ ਦਾ ਜਾਂ ਕਿਸ ਤਰ੍ਹਾਂ?
ਨਹੀਂ, ਜਮਾ ਨਹੀਂ ਸੀ, ਜਮਾ ਨਹੀਂ ਸੀ।
ਜਮਾ ਹੀ ਨਹੀਂ ਸੀਗਾ।
ਨਹੀਂ, ਸੇਵਾ ਸੂਵਾ ਮੈਂ ਦਿੱਲੀ ਧਰਨੇ ਤੇ ਵੀ ਬਹੁਤ ਕੀਤੀ ਹੈ ਜੀ।
ਅੱਛਾ,
ਤੇ ਦਿੱਲੀ ਕਿਸਾਨ ਅੰਦੋਲਨ 'ਚ ਮੈਂ ਰਿਹਾ, ਇੱਕ ਸਾਲ ਮੈਂ ਗਿਆ ਤੇ ਮੁੜ ਕੇ ਮੈਂ ਵਾਪਸ ਨਹੀਂ ਆਇਆ। ਜਦੋਂ ਜਿੱਤ ਕੇ ਆਇਆ ਤਾਂ ਵਾਪਸ ਆਇਆ। ਲੱਖੇ ਸਿਧਾਣੇ ਹੋਣੀ, ਭਾਨੇ ਸਿੱਧੂ ਹੋਣੀ ਮੇਰੇ ਖਾਸ ਫਰੈਂਡ ਨੇ ਜੀ।
ਉਦੋਂ ਵਾਪਸ। ਹੂੰ ਜੀ ਜੀ।
ਹਾਂਜੀ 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 ਹਾਂਜੀ
ਸੋ ਸੇਵਾ ਦਾ ਤੁਹਾਡੇ ਮਨ ਦੇ ਵਿੱਚ ਸੀ, ਪਰ ਕਿਤੇ ਮਾੜੀ ਜਿਹੜੀ ਇਹ ਲੱਤ ਜਿਹੜੀ ਤੁਹਾਨੂੰ ਲੱਗੀ, ਇਹਦਾ ਤੁਹਾਨੂੰ ਪਸ਼ਚਾਤਾਪ ਸੀ ਵੀ ਤੁਹਾਨੂੰ ਪਛਤਾਵਾ ਸੀ ਇਸ ਚੀਜ਼ ਦਾ?
ਹਾਂਜੀ ਹਾਂਜੀ। ਪਛਤਾਵਾ ਸੀਗਾ ਜੀ, ਪਿੰਡ 'ਚ ਥੋੜ੍ਹੇ ਜਿਹੇ ਲੋਕ ਕਹਿਣ ਲੱਗ ਗਏ ਸੀਗੇ ਜੀ, ਪਿੰਡ 'ਚ ਪਤਾ ਲੱਗਣ ਲੱਗ ਗਿਆ ਸੀ। ਫਿਰ ਮੈਂ ਕਿਹਾ ਵੀ ਇੰਨੇ ਵਧੀਆ ਆਪਾਂ ਵਿਚਾਰ ਰੱਖਦੇ ਸੀਗੇ ਹਨਾ, ਤੇ ਮੈਂ ਕਿਹਾ ਵੀ ਹੁਣ ਵੀ
ਹੂੰ। ਔਰ ਦੂਜਾ ਮਾਂ ਦੇ ਵੀ ਜਿਹੜਾ ਆਪਾਂ ਦੁੱਖ ਦੇਖ ਨਹੀਂ ਸਕਦੇ, ਮਾਂ ਨੂੰ ਰੋਂਦਾ ਨਹੀਂ ਦੇਖ ਸਕਦੇ।
ਹਾਂ ਹਾਂਜੀ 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 ਬਾਬਾ ਜੀ, ਹਾਂਜੀ ਹਾਂਜੀ ਹਾਂਜੀ
ਹੂੰ। ਅੱਛਾ, ਫਿਰ ਜਿਸ ਤਰ੍ਹਾਂ ਫਿਰ ਸਫ਼ਰ ਦੇ ਉੱਤੇ ਨਿਕਲਦੇ ਹੋ ਤੁਸੀਂ ਜਸਪ੍ਰੀਤ ਜੀ, ਉਸ ਦੌਰਾਨ ਫਿਰ ਤੁਹਾਨੂੰ ਕਿਸ ਤਰ੍ਹਾਂ ਦੇ ਲੋਕ ਮਿਲੇ ਜਦੋਂ ਆਪਾਂ ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂ ਕਰ ਲਿਆ ਤੇ ਇੱਥੋਂ ਸ਼ੁਰੂਆਤ ਹੋਈ, ਤੇ ਜਦੋਂ ਤੁਸੀਂ ਵੀਡੀਓ ਪਾਉਂਦੇ ਗਏ, ਕਿਉਂਕਿ ਮੈਂ ਤੁਹਾਨੂੰ ਬਹੁਤ ਦੇਰ ਦਾ ਫੋਲੋ ਕਰ ਰਿਹਾ ਤੇ ਮੈਂ ਦੇਖਦਾ ਸੀ ਵੀ ਤੁਸੀਂ ਕਿੱਥੋਂ ਤੱਕ।
ਹਾਂਜੀ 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 ਬਾਬਾ ਜੀ,
ਅੱਜ ਮੈਂ ਤੁਹਾਡੀ ਇੱਕ ਵੀਡੀਓ ਜਿਹੜੀ ਦੇਖੀ ਹੈ ਲਾਸਟ, ਉਹਦੇ ਵਿੱਚ ਇੱਕ ਸਿੰਘ ਆਏ ਨੇ ਜਿਹੜੇ ਤੁਹਾਨੂੰ ਟੀ-ਸ਼ਰਟਾਂ ਦੇ ਕੇ ਗਏ ਨੇ, ਨਾਲ ਉਹਨਾਂ ਦੇ ਬੱਚਾ ਸੀ ਜਿਹੜਾ ਬੋਲ ਨਹੀਂ ਸੀ ਸਕਦਾ, ਪਰ ਬੜੀ ਸਿੱਖੀ ਦੇਖ ਕੇ ਬੜਾ ਮਨ ਗਦਗਦ ਹੋਇਆ ਉਹਨਾਂ ਦੀ।
ਹਾਂਜੀ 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 ਹਾਂਜੀ।
ਤੇ ਕਿਸ ਤਰ੍ਹਾਂ ਦੇ ਲੋਕ ਤੁਹਾਨੂੰ ਮਿਲਦੇ ਗਏ, ਕੋਈ ਥੋੜਾ ਜਿਹਾ ਦੱਸਿਓ ਯਾਦਾਂ ਰਸਤੇ ਦੀਆਂ।
ਰਸਤੇ ਦੇ ਵਿੱਚ ਆਇਆ ਜੀ, ਜਦੋਂ ਅਸੀਂ ਜਾਂਦੇ ਸੀ ਨਾ ਜੀ, ਮੈਂ ਹਰਿਮੰਦਰ ਸਾਹਿਬ ਨੂੰ ਗਿਆ ਸੀਗਾ ਜੀ, ਤੇ ਉਦੋਂ ਵੀ ਮੈਨੂੰ ਰਸਤੇ ਦੇ ਵਿੱਚ ਇੱਕ ਸਿੰਘ ਮਿਲਿਆ ਸੀਗਾ ਹਨਾ ਜੀ।
ਹਾਂਜੀ। ਹੂੰ
ਤੇ ਪਹਿਲੇ ਦਿਨ ਤਾਂ ਮੈਨੂੰ ਇਹ ਨਹੀਂ ਸੀ ਪਤਾ ਮੈਂ ਰਾਤ ਕਿੱਥੇ ਕੱਟਣੀ ਆ, ਕੀ ਕਰਨਾ ਕੀ ਨਹੀਂ ਕਰਨਾ ਹਨਾ ਜੀ।
ਹੂੰ
ਤੇ ਪਹਿਲੇ ਦਿਨ ਮੈਂ ਪਹੁੰਚਿਆ ਜਾ ਕੇ ਜੀ ਆਪਣੇ ਲੋਧੋਵਾਲ ਟੂਲ ਪਲਾਜ਼ਾ ਤੇ ਸੰਤਾਂ ਦਾ ਗੁਰਦੁਆਰਾ ਸਾਹਿਬ ਹੈ ਨਾ ਜੀ।
ਜੀ।
ਤੇ ਮੈਨੂੰ ਉੱਥੇ ਮੈਂ ਕਿਹਾ ਵੀ ਰਾਤ ਕੱਟਣੀ ਆ, ਮੈਂ ਹਰਿਮੰਦਰ ਸਾਹਿਬ ਜਾ ਰਿਹਾ ਹਨਾ ਜੀ।
ਹੂੰ
ਤੇ ਉਹਨਾਂ ਨੇ ਜੀ ਮੈਨੂੰ ਬੜਾ ਇੱਜ਼ਤ ਮਾਣ ਦਿੱਤਾ। ਫਿਰ ਰਸਤੇ ਦੇ ਵਿੱਚ ਸੰਗਤ ਮਿਲਦੀ ਗਈ ਹਨਾ, ਤੇ ਬਹੁਤ ਲੋਕ ਫੋਟੋਆਂ ਕਰਾਉਣ ਲੱਗ ਗਏ ਜੀ, ਕਹਿੰਦੇ ਵੀ ਤੁਸੀਂ ਤੁਰ ਕੇ ਜਾ ਰਹੇ ਹੋ ਨਾ ਜੀ, ਲੋਕਾਂ ਨੇ ਹੌਸਲਾ ਵੀ ਦਿੱਤਾ ਹਨਾ।
ਹੂੰ ਹੂੰ ਜੀ।
ਫਿਰ ਉਸ ਤੋਂ ਬਾਅਦ ਮੇਰਾ ਜਮਾਂ ਵੀ ਮਨ ਨਹੀਂ ਟੁੱਟਿਆ ਹੈਗਾ ਜੀ, ਜਮਾਂ ਹੀ ਮੇਰਾ ਮਨ ਡੋਲਿਆ ਨਹੀਂ ਹੈਗਾ ਜੀ।
ਹੂੰ
ਤੇ ਲੋਕ ਮੈਨੂੰ ਬਹੁਤ ਵਧੀਆ ਮਿਲਦੇ ਗਏ, ਹਰਿਮੰਦਰ ਸਾਹਿਬ ਤੱਕ ਮੈਨੂੰ ਮਿਲੇ ਹਨਾ ਜੀ।
ਹੂੰ
ਤੇ ਫਿਰ ਮੈਂ ਅਨੰਦਪੁਰ ਸਾਹਿਬ ਨੂੰ ਗਿਆ, ਉਦੋਂ ਵੀ ਮੈਨੂੰ ਇੱਕ ਵੀਰ ਜੀ ਮਿਲੇ ਸੀਗੇ, ਤਿਰੰਗਾ ਫਾਊਂਡੇਸ਼ਨ ਨੂੰ ਫੋਲੋ ਕਰਦੇ ਨੇ ਜੀ, ਦਿੱਲੀ ਤੋਂ ਨੇ, ਬਹੁਤ ਤਕੜੀ ਉਹਨਾਂ ਦੀ ਫਾਊਂਡੇਸ਼ਨ ਆ ਜੀ।
ਜੀ ਜੀ।
ਤੇ ਉਹਨਾਂ ਨੇ ਵੀ ਮੈਨੂੰ ਮੋਟੀਵੇਟ ਕੀਤਾ, ਉਹ ਕਹਿੰਦੇ ਵਧੀਆ ਜਿਹੜੇ ਰਾਹ ਤੇ ਤੁਰਿਆ ਹੋਇਆ, ਸਿੱਖੀ ਵਾਲੇ ਰਾਹ ਤੇ ਤੁਰਿਆ ਹੋਇਆ, ਤੂੰ ਬਹੁਤ ਵਧੀਆ ਜਾ ਰਿਹਾ। ਫਿਰ ਮੈਂ ਅੱਗੇ ਦੀ ਅੱਗੇ ਵੱਧਦਾ ਗਿਆ, ਅੱਗੇ ਦੀ ਅੱਗੇ ਵੱਧਦਾ ਗਿਆ ਜੀ, ਬਸ ਅੱਜ ਇੱਥੇ ਆ ਗਏ ਜੀ।
ਹੂੰ। ਅੱਜ ਇੱਥੇ ਪਹੁੰਚ ਗਏ ਹੋ। ਇਸ ਟਾਈਮ ਮੱਧ ਪ੍ਰਦੇਸ਼ ਚੋਂ ਤੁਸੀਂ?
ਹਾਂਜੀ ਹਾਂਜੀ, ਐਮਪੀ ਦੇ ਵਿੱਚ ਆ ਜੀ, ਗੁੰਨੇ ਸੀਗੇ ਜੀ ਅਸੀਂ ਇਸ ਟਾਈਮ, ਗੁੰਨੇ ਬੈਠੇ ਸੀਗੇ ਜੀ। ਇੱਥੋਂ ਤਕਰੀਬਨ ਹਜੇ ਹਜ਼ੂਰ ਸਾਹਿਬ 800 ਕਿਲੋਮੀਟਰ ਪੈਂਡਾ ਪਿਆ ਜੀ ਹਜੇ।
ਹੂੰ। ਅੱਛਾ, ਹਲੇ 800 ਕਿਲੋਮੀਟਰ ਪੈਂਡਾ ਤੁਹਾਡਾ ਹਜ਼ੂਰ ਸਾਹਿਬ ਦਾ। ਅੱਛਾ, ਜਿਸ ਤਰ੍ਹਾਂ ਹੁਣ ਤੱਕ ਤੁਸੀਂ ਦੋ ਤਖਤਾਂ ਦੀ ਯਾਤਰਾ ਤੁਸੀਂ ਕਰ ਚੁੱਕੇ ਹੋ, ਅਕਾਲ ਤਖਤ ਸਾਹਿਬ ਤੇ ਇਸ ਤੋਂ ਇਲਾਵਾ ਸ਼੍ਰੀ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਦੀ।
ਹਾਂਜੀ ਪਿਆ ਜੀ, ਪਿਆ। ਹਾਂਜੀ ਹਾਂਜੀ
ਤੇ ਹੁਣ ਤੁਸੀਂ ਚੱਲ ਰਹੇ ਹੋ ਹੁਣ ਸਿੱਧਾ ਹਜ਼ੂਰ ਸਾਹਿਬ ਲਈ?
ਹਾਂਜੀ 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 ਹਾਂਜੀ, ਹਜ਼ੂਰ ਸਾਹਿਬ ਤੋਂ ਮੈਂ ਜਾਊਂਗਾ ਜੀ ਗੁਰਦੁਆਰਾ ਰੀਠਾ ਸਾਹਿਬ, ਤੇ ਰੀਠਾ ਸਾਹਿਬ ਤੋਂ ਮੈਂ ਜਾਊਂਗਾ ਸਿੱਧਾ ਜੀ ਪਟਨਾ ਸਾਹਿਬ, ਤੇ ਪਟਨਾ ਸਾਹਿਬ ਤੋਂ ਮੈਂ ਜਾਊਂਗਾ ਜੀ ਹੇਮਕੁੰਟ ਸਾਹਿਬ।
ਜੀ। ਜੀ।
ਹੇਮਕੁੰਟ ਸਾਹਿਬ ਤੋਂ ਮੈਂ ਸਿੱਧਾ ਹੀ ਪੈਦਲ ਆਊਂਗਾ ਜੀ ਆਪਣੇ ਸਾਬੋ ਕੀ ਤਲਵੰਡੀ, ਉੱਥੇ ਜਾ ਕੇ ਮੈਂ ਯਾਤਰਾ ਸਮਾਪਤ ਕਰੂੰਗਾ ਜੀ ਆਪਣੀ।
ਸਾਬੋ ਕੀ ਤਲਵੰਡੀ ਦੇ ਵਿੱਚ ਕੀ ਅੰਦਾਜ਼ਾ ਤੁਹਾਡਾ, ਕਦੋਂ ਕੁ ਤੁਹਾਡੀ ਸੰਭਾਵਨਾ ਹੈ ਯਾਤਰਾ ਸੰਪੂਰਨ ਹੋਣ ਦੀ?
ਹਾਂਜੀ, ਮੇਰੇ ਹਿਸਾਬ ਨਾਲ ਵੀ ਜੂਨ ਜੁਲਾਈ ਦੇ ਵਿੱਚ ਯਾਤਰਾ ਸੰਪੂਰਨ ਹੋ ਜਾਊਗੀ ਜੀ, ਉਸ ਤੋਂ ਪਹਿਲਾਂ ਵੀ ਹੋ ਸਕਦੀ ਆ।
ਜੂਨ ਜਾਂ ਜੁਲਾਈ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਅੱਛਾ, ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਤੁਹਾਨੂੰ ਇਸ ਟਾਈਮ ਸੁਣ ਰਹੇ ਨੇ ਸਾਡੇ ਦਰਸ਼ਕ?
ਜਿਹੜੇ ਦਰਸ਼ਕ ਸਾਨੂੰ ਸੁਣ ਰਹੇ ਨੇ ਨਾ ਜੀ, ਮੈਨੂੰ ਹੁਣ ਵੀ ਬਹੁਤ ਸਾਨੂੰ ਸੰਗਤ ਦੇ ਨਾ ਫੋਨ, ਮੈਂ ਕਿਉਂਕਿ ਮੈਨੂੰ ਨਾ ਜਗਦੀਪ ਰੰਧਾਵਾ ਜੀ ਨੇ ਆਪਣੇ ਪੰਜਾਬੀ ਫਿਲਮਾਂ 'ਚ ਵੀ ਆਉਂਦੇ ਨੇ, ਉਹ ਮੇਰੇ ਨਾਲ ਡੇਲੀ ਗੱਲ ਕਰਦੇ ਰਹਿੰਦੇ ਨੇ ਜੀ।
ਹਾਂਜੀ ਬਿਲਕੁਲ।
ਤੇ ਰਾਤ ਮੇਰੀ ਰਣਜੀਤ ਬਾਬਾ ਜੀ ਨਾਲ ਵੀ ਗੱਲ ਹੋਈ ਸੀ ਜੀ, ਤੇ ਉਹਨਾਂ ਦਾ ਵੀ ਮੈਨੂੰ ਕਾਲ ਆਈ ਸੀਗੀ ਜੀ, ਉਹਨਾਂ ਨਾਲ ਵੀ ਮੇਰੀ ਗੱਲ ਹੋਈ ਸੀ ਤੇ ਉਹ ਵੀ ਆਪਣੀਆਂ ਨਛੱਤਰ ਗਿੱਲ ਵੀਰ ਵੀ ਆਪਣੀਆਂ ਵੀਡੀਓਜ਼ ਦੇਖਦਾ ਹੈ ਨਾ ਜੀ।
ਜੀ। Very good.
ਤੇ ਹਾਂਜੀ, ਤੇ ਕਾਫੀ ਨੌਜਵਾਨਾਂ ਦੇ ਮੈਨੂੰ ਫੋਨ ਵੀ ਆਉਂਦੇ ਨੇ, ਕਹਿੰਦੇ ਵੀਰੇ ਅਸੀਂ ਕੀ ਸਮਾਨ ਲੈ ਕੇ ਜਾਈਏ, ਕਿਵੇਂ ਜਾਈਏ। ਤੇ ਮੈਂ ਤਾਂ ਉਹਨਾਂ ਨੂੰ ਇਹੀ ਸੁਝਾਅ ਦਿੰਦਾ ਹੁੰਦਾ, ਮੈਂ ਕਿਹਾ ਵੀਰੇ ਜੇ ਤੁਸੀਂ ਤੁਰਦੇ ਹੋ ਨਾ, ਤੁਹਾਨੂੰ ਰਾਹ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਆਪੇ ਰਾਹ ਬਣਾਉਣਗੇ ਤੁਹਾਡਾ, ਵੀ ਤੁਸੀਂ ਇੱਕ ਵਾਰ ਤੁਰੋ ਤੇ ਆਪੇ ਹੀ ਹੀਲਾ ਤੁਹਾਡਾ ਹੋ ਜਾਊਗਾ ਜੀ।
ਬਿਲਕੁਲ। ਬਿਲਕੁਲ।
ਹਾਂਜੀ ਬਾਬਾ ਜੀ।
ਅੱਛਾ, ਦਿਨ 'ਚ ਕਿੰਨਾ ਕੁ ਸਫ਼ਰ ਕਰ ਜਾਂਦੇ ਹੋ ਤੁਸੀਂ?
ਦਿਨ ਤੇ ਬਾਬਾ ਜੀ 30 ਵੀ ਹੋ ਜਾਂਦਾ, 35 ਵੀ ਹੋ ਜਾਂਦਾ, 40 ਵੀ ਹੋ ਜਾਂਦਾ ਜੀ। ਲੇਕਿਨ ਹਾਂਜੀ, ਲੇਕਿਨ ਸੰਗਤ ਦੇ ਸਾਨੂੰ ਪਹਿਲਾਂ ਹੀ ਫੋਨ ਆ ਜਾਂਦਾ। ਕਈ ਵਾਰ ਸਾਡਾ ਨਹੀਂ ਵੀ ਰਹਿਣ ਦਾ ਬਣਦਾ, ਸੰਗਤ ਜਦ ਤੁਸੀਂ ਵੀਡੀਓ ਪਾ ਦਿੰਦੇ ਨਾ, ਸੰਗਤ ਹਾਂਜੀ ਹਾਂਜੀ ਹਾਂਜੀ, ਨਹੀਂ ਵੀ ਸਾਡਾ ਕਿਤੇ ਨਾ ਰਹਿਣ ਦਾ ਬਣਦਾ ਤਾਂ ਸੰਗਤ ਸਾਡੀ ਵੀਡੀਓ ਦੇਖ ਲੈਂਦੀ ਆ।
ਵੀ ਰਹਿਣਾ ਪੈਂਦਾ ਤੁਹਾਨੂੰ।
ਜਿਹੜਾ ਸ਼ਹਿਰ ਅਸੀਂ ਬੋਲ ਦਿੰਦੇ ਹਾਂ ਮੂਹਰੇ ਨਾ, ਉਹ ਸ਼ਹਿਰ ਦੇ ਵਿੱਚ ਹੀ ਸਾਡਾ ਸੰਗਤ ਨਾ ਜੀ, ਕੋਈ ਬਾਹਰੋਂ NRI ਵੀਰ ਹੁੰਦੇ ਨੇ, ਸਾਡਾ ਰੂਮ ਬੁੱਕ ਕਰਵਾ ਕੇ ਸਿੱਧਾ ਹੀ ਹੋਟਲ ਤੋਂ ਗੁਪਤਦਾਨ ਹੈ ਨਾ ਜੀ, ਤੇ ਫੋਨ ਹਾਂਜੀ ਹਾਂਜੀ ਹਾਂਜੀ, ਫੋਨ ਕਰਵਾ ਦਿੰਦੇ ਨੇ ਹੋਟਲ ਵਾਲੇ, ਸਾਨੂੰ ਸਿੱਧਾ ਫੋਨ ਕਰ ਦਿੰਦੇ ਵੀ ਤੁਹਾਡੀ ਰਿਹਾਇਸ਼ ਹੈ ਇੱਥੇ, ਵੀ ਤੁਹਾਡੀ ਗੁਪਤਦਾਨ ਸੇਵਾ ਹੋਈ ਆ, ਫਿਰ ਅਸੀਂ ਉੱਥੇ ਹੀ ਪਹੁੰਚ ਜਾਈਦਾ।
ਮੈਂ ਦੇਖੀਆਂ ਤੁਹਾਡੀਆਂ ਬਹੁਤ ਸਾਰੀਆਂ ਇੱਦਾਂ ਦੀਆਂ ਵੀਡੀਓ। ਬਿਲਕੁਲ। ਸੋ ਮਤਲਬ ਚੰਗੇ ਰਸਤੇ ਤੇ ਚੱਲਦੇ ਆ ਤਾਂ ਚੰਗੇ ਲੋਕਾਂ ਦੀ ਕੋਈ ਕਮੀ ਨਹੀਂ ਆਪਾਂ ਕਹਿ ਸਕਦੇ ਹਾਂ ਜਸਪ੍ਰੀਤ ਜੀ।
ਵਾਹਿਗੁਰੂ ਦੇ ਘਰ ਆਪਾਂ ਕਹਿ ਲੈਂਦੇ ਹਾਂ ਨਾ, ਦੇਰ ਹੁੰਦੀ ਆ, ਹਨੇਰ ਨਹੀਂ ਹੁੰਦੀ।
ਬਿਲਕੁਲ। ਸੋ ਕਹਿੰਦੇ ਆ ਭੁੱਲਿਆਂ ਨੂੰ ਰਾਹ ਤੇ ਪਾਉਂਦਾ ਪ੍ਰਮਾਤਮਾ, ਉਹਦੇ ਉੱਤੇ ਸਾਡਾ ਭਰੋਸਾ ਹੋਣਾ ਚਾਹੀਦਾ। ਤੇ ਇੱਕ ਲਾਸਟ ਸਵਾਲ ਮੇਰਾ, ਜਿੱਦਾਂ ਪੰਜਾਬ ਦੇ ਵਿੱਚ ਅੱਜ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਚੁੱਕੇ ਨੇ, ਪਰ ਉਹ ਨਿਕਲਣਾ ਚਾਹੁੰਦੇ ਨੇ ਜਸਪ੍ਰੀਤ ਜੀ, ਸੋ ਉਹਨਾਂ ਨੂੰ ਕੀ ਸੁਨੇਹਾ ਤੁਹਾਡਾ?
ਫੋਨ ਬਹੁਤ ਆਉਂਦੇ ਨੇ ਵੀ ਦਾਰੂ ਪੀਂਦੇ ਆ, ਕਿੱਥੋਂ ਸਟਾਰਟ ਕਰੀਏ ਹਨਾ।
ਜੀ।
ਵੀ ਮੈਨੂੰ ਅੱਜ ਹੀ ਇੱਕ ਘੰਟਾ ਪਹਿਲਾਂ ਮੈਨੂੰ ਇੱਕ ਵੀਰ ਦਾ ਫੋਨ ਆਇਆ ਸੀ ਹਰਿਮੰਦਰ ਸਾਹਿਬ ਤੋਂ, ਤੇ ਮੈਨੂੰ ਕਹਿੰਦੇ ਵੀਰ ਅਸੀਂ ਯਾਤਰਾ ਕਰਨਾ ਚਾਹੁੰਦੇ ਹਾਂ, ਮੈਂ ਕਿਹਾ ਤੁਸੀਂ ਕੋਈ ਚੱਕਰ ਨਹੀਂ, ਉਹਨਾਂ ਨੂੰ ਪੀਰਾ ਮਿਲੂਗਾ ਹਨਾ।
ਜੀ। ਬਿਲਕੁਲ।
ਤੇ ਹੁਣ ਕਿਤੇ ਤਾਂ ਮੈਂ ਤੁਸੀਂ ਖਾਂਦੇ ਤੁਸੀਂ ਕਦੋਗੇ ਆਪੇ ਵਾਹਿਗੁਰੂ ਨੇ ਆਪੇ ਕਿਰਪਾ ਕਰ ਦੇਣੀ ਆ, ਵੀ ਤੁਸੀਂ ਇੱਕ ਵਾਰ ਘਰੋਂ ਨਿਕਲੋ ਸਹੀ, ਘਰੋਂ ਨਿਕਲਣਾ ਪਰ ਨਹੀਂ ਹੁੰਦੀ ਗਈ ਜੀ। ਹਾਂਜੀ ਬਾਬਾ ਜੀ।
ਸੋ ਬੰਦਾ ਕੋਸ਼ਿਸ਼ ਕਰੇ ਤੇ ਜਿਵੇਂ ਕਹਿੰਦੇ ਨੇ ਆਪਣੇ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ, ਹਨਾ ਜੀ।